ਹਾਂਜੀ, OCD patient ਜਿਹੜੇ ਆ ਬਹੁਤ ਜ਼ਿਆਦਾ ਤੰਗ ਹੁੰਦੇ ਨੇ ਆਪਣੇ ਸਿੰਪਟਮਸ ਤੋਂ, ਕਿਉਂਕਿ ਉਹਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਦੋਂ ਉਹਨਾਂ ਨੂੰ ਮੰਨ ਲਓ ਕਿਸੇ ਧਾਰਮਿਕ ਵਿਚਾਰ ਆ ਗਿਆ, ਉਹਦੇ ਵਿੱਚ ਉਹਨਾਂ ਨੇ ਜੇ ਕਿਤੇ ਜਾ ਰਹੇ ਨੇ ਆਪਣੇ ਕੰਮ ਦੇ ਉੱਤੇ, ਤਾਂ ਰਸਤੇ ਦੇ ਵਿੱਚ ਕੋਈ ਗੁਰਦੁਆਰਾ ਆ, ਮੰਦਰ ਆ, ਮਸਜਿਦ ਆ, ਉੱਥੇ ਬਾਰ-ਬਾਰ ਉਹ ਮੱਥਾ ਟੇਕਣਗੇ, ਆਪਣਾ ਕਿੰਨਾ ਕਿੰਨਾ ਸਮਾਂ ਉੱਥੇ ਲਗਾ ਦੇਣਗੇ। ਜਦੋਂ ਤੁਸੀਂ ਇਹ ਬਾਰ-ਬਾਰ ਚੀਜ਼ ਕਰੋਗੇ ਤਾਂ ਬਹੁਤ ਤੁਹਾਨੂੰ ਫਰਸਟ੍ਰੇਸ਼ਨ ਦਊਗੀ, ਠੀਕ ਆ। ਘਰ ਦੇ ਵਿੱਚ ਤੁਸੀਂ ਮੰਨ ਲਓ ਕੋਈ ਪੂਜਾ ਕਰਦੇ ਆ, ਸਵੇਰ ਨੂੰ ਇੱਕ ਵਾਰੀ ਪੂਜਾ ਕਰ ਲਈ, ਰੱਬ ਦਾ ਨਾਮ ਲੈ ਕੇ ਤੁਸੀਂ ਕੰਮ ਸ਼ੁਰੂ ਕਰ ਲਓ, ਬਹੁਤ ਚੰਗੀ ਗੱਲ ਹੁੰਦੀ ਆ। ਪਰ ਉਹ ਇਹ ਪੇਸ਼ੈਂਟ ਕੀ ਕਰਦੇ ਆ, ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਵਾਰੀ ਪੂਜਾ ਕਰਦੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੇ ਤੁਸੀਂ ਇਹ ਦੁਬਾਰਾ ਨਹੀਂ ਕਰੋਗੇ ਤਾਂ ਸ਼ਾਇਦ ਤੁਹਾਡੇ ਨਾਲ ਕੁਝ ਮਾੜਾ ਹੋਊਗਾ। ਜੇ ਉਹਨਾਂ ਦੇ ਹੱਥ ਗੰਦੇ ਹੋ ਗਏ ਨੇ ਤੇ ਉਹਨਾਂ ਨੂੰ ਇਦਾਂ ਲੱਗੀ ਜਾਂਦਾ ਆ ਕਿ ਇੱਕ ਵਾਰ ਸਾਫ਼ ਕਰਨ ਦੇ ਉੱਤੇ ਸਾਫ਼ ਨਹੀਂ ਹੋਏ, ਉਹ ਬਾਰ-ਬਾਰ 7, 8-8 ਵਾਰੀ ਧੋਈ ਜਾਂਦੇ ਆ, ਜਿਹਦੇ ਨਾਲ ਜਦੋਂ ਤੁਸੀਂ ਬਾਰ-ਬਾਰ ਹੱਥ ਹੀ ਧੋਈ ਜਾਓਗੇ, ਤੁਹਾਨੂੰ ਸੈਟਿਸਫਿਕੇਸ਼ਨ ਹੀ ਨਹੀਂ ਮਿਲ ਰਹੀ ਕਿ ਤੁਹਾਡੇ ਹੱਥ ਸਾਫ਼ ਆ, ਤਾਂ ਫਿਰ ਉਹ ਤੰਗੀ ਤਾਂ ਆਊਗੀ ਨਾ। ਤੇ ਇਸ ਤੋਂ ਇਲਾਵਾ ਉਹਨਾਂ ਨੂੰ ਆਪਣੀ ਫੈਮਿਲੀ ਪ੍ਰਤੀ ਵੀ ਗਲਤ ਵਿਚਾਰ ਆਉਣ ਲੱਗ ਪੈਂਦੇ ਨੇ, ਆਪਣੇ ਬੱਚਿਆਂ ਪ੍ਰਤੀ ਵਿਚਾਰ ਸਹੀ ਨਹੀਂ ਆਉਂਦੇ। ਫਿਰ ਉਹਨਾਂ ਨੂੰ ਇਹ ਲੱਗਦਾ ਕਿ ਇਹ ਵਿਚਾਰ ਮੈਨੂੰ ਆਏ ਤੇ ਆਏ ਕਿਉਂ, ਇਹ ਨਹੀਂ ਆਉਣੇ ਚਾਹੀਦੇ ਸੀ। ਪਰ ਅਸਲ ਦੇ ਵਿੱਚ ਦੋਸਤੋ, ਇਹ ਵਿਚਾਰ ਜਿਹੜੇ OCD ਦੇ ਵਿੱਚ ਆਉਂਦੇ ਨਾ, ਇਹ ਕਾਫੀ ਡਿਫਰੈਂਟ ਹੁੰਦੇ ਨੇ, ਜਿਹਦੇ ਵਿੱਚ ਨਾ ਚਾਹੁੰਦੇ ਹੋਏ ਵੀ ਜਿਹੜਾ ਆ ਪਰਸਨ ਉਹ ਬਹੁਤ ਜ਼ਿਆਦਾ ਤੰਗ ਹੁੰਦਾ ਆ ਅੰਦਰੋਂ ਅੰਦਰੀ।